ਇਸ ਸਮੇਂ ਅਸੀਂ ਖਨੌਰੀ ਬਾਰਡਰ ਦੇ ਉੱਪਰ ਮੌਜੂਦ ਹਾਂ, ਜਿੱਥੇ ਸਾਹਮਣੇ ਭਾਰੀ ਪੁਲਿਸ ਬਲ ਜਿਹੜਾ ਤਾਇਨਾਤ ਕੀਤਾ ਹੋਇਆ, ਜਿਹੜਾ ਲਗਾਤਾਰ ਪਿਛਲੇ 2 ਹਫ਼ਤਿਆਂ ਤੋਂ ਇੱਥੇ ਇਸੇ ਤਰ੍ਹਾਂ ਦੀਆਂ ਜਿਹੜੀਆਂ ਤਿਆਰੀਆਂ ਨੇ। ਜਦੋਂ 13 ਫਰਵਰੀ ਨੂੰ ਕਿਸਾਨ ਇੱਥੇ ਆਏ ਸੀ, ਉਸ ਜਗ੍ਹਾ ਦੇ ਉੱਪਰ ਵੱਡੀ ਗਿਣਤੀ ਤਿਆਰੀਆਂ ਸੀ, ਪਰ ਲੇਕਿਨ ਹੁਣ ਦੇਖੋ ਦੂਜੇ ਪਾਸੇ ਹੁਣ ਕਿਸਾਨਾਂ ਦੀਆਂ ਤਿਆਰੀਆਂ ਪੂਰੀਆਂ ਨੇ, ਕਿਉਂਕਿ ਅੱਗੇ ਵਧਣ ਦੇ ਲਈ ਹਰ ਇੱਕ ਦੇ ਚਿਹਰੇ ਦੇ ਉੱਪਰ ਤੁਹਾਨੂੰ ਜਿਹੜੀ ਐਨਕਾਂ, ਮਾਸਕ ਜਿਹੜੇ ਲੱਗੇ ਹੋਏ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਨੌਜਵਾਨ ਤੁਸੀਂ ਦੇਖੋ ਕਿਹੜੀਆਂ ਬੋਰੀਆਂ ਲੈ ਕੇ ਉਹ ਜਿਹੜੇ ਤਿਆਰ ਨੇ, ਬੋਰੀਆਂ ਨੇ ਹਰ ਚਿਹਰੇ ਦੇ ਉੱਪਰ ਜਿਹੜੇ ਇਸ ਤਰ੍ਹਾਂ ਜਿਹੜੇ ਮਾਸਕ ਨੇ, ਸੀਲਡਾਂ ਨੇ ਜਿਹੜੀਆਂ ਉਹ ਲਾਈਆਂ ਹੋਈਆਂ ਨੇ ਤੇ ਦੂਜੇ ਪਾਸੇ ਬੋਰੀਆਂ ਨੇ। ਤੇ ਬਾਈ ਜੀ, ਪੂਰੀ ਤਿਆਰੀ ਹੈ ਫਿਰ?
ਫੁੱਲ ਜੀ, ਫੁੱਲ ਤਿਆਰੀ ਹੈ ਜੀ।
ਅੱਛਾ, ਮਾਸਕ ਵਗੈਰਾ ਪੂਰੇ ਸਾਰੇ ਭਿਉਂਕੇ ਲਾ ਲਏ?
ਹਾਂਜੀ ਹਾਂਜੀ, ਫੁੱਲ ਗਿੱਲੇ ਅੱਖਾਂ ਨੂੰ ਤੇ ਲਾਉਣ ਨੂੰ ਫੁੱਲ ਤਿਆਰੀ ਹੈ। ਬਸ ਅਸੀਂ ਆਪਦੇ ਲੀਡਰਾਂ ਦੀ ਵੇਟ ਕਰੀ ਜਾਂਦੇ ਆ, ਜੈਕਾਰਾ ਬੁਲਾਉਣ ਤੇ ਟੱਪਾਂਗੇ।
ਅੱਛਾ, ਇਹ ਜਿਹੜਾ ਤੁਸੀਂ ਲਾਇਆ ਸੀਲਡ ਲਾਵੋਗੇ ਜਦੋਂ, ਇਹਦੇ ਨਾਲ ਅੱਖਾਂ ਦੇ ਵਿੱਚ ਉਹ ਅਥਰੂ ਗੈਸ ਦਾ ਅਸਰ ਨਹੀਂ ਪੈਂਦਾ?
ਨਹੀਂ, ਅਥਰੂ ਗੈਸ ਦਾ ਅਸਰ ਤਾਂ ਪੈਂਦਾ ਬਾਈ ਜੀ, ਇਕੱਲੇ ਜਿਹੜੇ ਸ਼ਰਲੇ ਮਾਰਦੇ ਨਾ, ਅੱਖਾਂ ਭੰਨਦੇ ਆ, ਉਹ ਚੀਜ਼ ਉਹਦੀ ਬਚਤ ਹੈ ਜੀ।
ਪਰ ਪਿਛਲੀ ਵਾਰ ਜਦੋਂ ਅਥਰੂ ਗੈਸ ਚੱਲਿਆ ਸੀ ਤਾਂ ਸਾਹ ਲੈਣਾ ਬੜਾ ਮੁਸ਼ਕਲ ਹੋਇਆ ਸੀ, ਉਹਦੇ ਨਾਲ ਫਿਰ ਕਿਵੇਂ ਬਚਾਅ?
ਬਸ ਬੋਰੀਆਂ ਸਿੱਟ ਸਿੱਟ ਕੇ ਉਹ ਕਰੀ ਗਏ ਆ ਜੀ। ਬਾਕੀ ਇਹ ਅਸਰ ਬਾਹਲਾ ਟਾਈਮ ਨਹੀਂ ਕਰਦਾ, 20 ਕੁ ਮਿੰਟ ਹੀ ਤੰਗ ਕਰਦਾ, ਉਸ ਤੋਂ ਬਾਅਦ 'ਚ ਨਹੀਂ ਤੰਗ।
ਨੌਜਵਾਨ ਬੋਰੀਆਂ ਲੈ ਕੇ, ਬਾਈ ਬੋਰੀਆਂ ਫਿਰ ਸਾਰੀਆਂ ਭਿਉਂ ਕੇ ਰੱਖੀਆਂ ਨੇ?
ਬੋਰੀਆਂ ਬਹੁਤ ਪਈਆਂ ਸਾਡੇ ਕੋਲ ਜੀ, ਹਰ ਇੱਕ ਨੌਜਵਾਨ ਕੋਲੇ ਬੋਰੀ ਹੋਊਗੀ। ਜਦੋਂ ਅਥਰੂ ਗੈਸ ਸੁੱਟਣਗੇ ਉਹਦੇ ਉੱਤੇ ਅਸੀਂ ਸੁੱਟ ਕੇ ਕਾਬੂ ਕਰਾਂਗੇ।
ਬਾਈ ਜੀ, ਸੀਲਡਾਂ ਦੇਖ ਰਹੇ ਆ, ਮਾਸਕ ਸਾਰੇ ਨੌਜਵਾਨਾਂ ਨੇ ਲਾਏ ਨੇ ਤੁਸੀਂ ਨੇ।
ਬਾਈ, ਜਿਹੜਾ ਮਾਸਕ ਹੈਗਾ ਉਹਦੇ ਨਾਲ ਤਾਂ ਜਿਹੜੇ ਅਥਰੂ ਗੈਸ ਦਾ ਧੂੰਆਂ ਹੁੰਦਾ ਹੈਗਾ ਉਹ ਨਹੀਂ ਅੰਦਰ ਜਾਂਦਾ ਆਪਣੇ, ਉਹ ਨੁਕਸਾਨਦਾਇਕ ਹੈ ਕਿਉਂਕਿ ਐਕਸਪਾਇਰ ਹੋਏ ਚਲਾ ਰਹੇ ਨੇ ਇਹ। ਤੇ ਇਹਦੇ ਨਾਲ ਕੀ ਚੱਕਰ ਹੈ, ਮਾੜਾ ਜਿਹਾ ਸੇਫ ਰਹਿੰਦੀਆਂ ਨੇ ਅੱਖਾਂ। ਕਈ ਵਾਰ ਕੋਈ ਸਿੱਧਾ ਸਰਲਾ ਵੱਜੇ ਜਾਂ ਕੁਝ ਹੋਰ, ਥੋੜ੍ਹਾ ਉਹਦੀ ਬਚਤ ਰਹਿੰਦੀ ਹੈਗੀ ਬਾਈ, ਇਹਦੇ ਕਰਕੇ ਲਾਏ ਹੋਏ ਨੇ।
ਗੋਲੀਆਂ ਚਲਾਈ ਜਾਂਦੇ ਨੇ ਜਿਹੜੀਆਂ, ਉਹ ਬਹੁਤ ਬੰਦੇ ਦੀਆਂ ਸਾਡੀਆਂ ਅੱਖਾਂ ਵੀ ਚਲੀਆਂ ਗਈਆਂ।
ਮੇਨ ਸਾਨੂੰ ਦਿੱਕਤ ਆ ਜੀ।
12 ਬੋਰ ਦੀਆਂ
ਅੱਖਾਂ ਦੀ, ਹੋਰ ਕੋਈ ਚੱਕਰ ਨਹੀਂ ਪੈਂਦੀ, ਸਾਡੀਆਂ ਲੱਤਾਂ ਤੋੜ ਦੇਣ, ਗੋਲੀਆਂ ਮਾਰ ਦੇਣ, ਕੋਈ ਚੱਕਰ ਨਹੀਂ, ਅੱਖ ਬਚੇ ਬਸ।
ਸਾਰਾ ਕੁਝ ਲੈ ਕੇ ਪਹੁੰਚੇ ਆਂਗੇ।
ਸੱਟ ਦਾ
ਹੁਣ ਮਤਲਬ ਇਹ ਹੈ ਵੀ ਜਦੋਂ ਉਧਰੋਂ ਆਦੇਸ਼ ਮਿਲੂਗਾ ਉਸ ਤੋਂ ਬਾਅਦ ਫਿਰ ਅੱਗੇ ਕਰ।
ਹਾਂ, ਜਿਵੇਂ ਸਾਡੇ ਕਿਸਾਨ ਆਗੂ ਕਹਿਣਗੇ ਬਾਈ।
ਸਾਡੇ ਆਗੂਆਂ ਦੀ ਮੀਟਿੰਗ ਚੱਲ ਰਹੀ ਹੈ, ਇਹਨਾਂ ਦੀ ਡੱਲੇਵਾਲ ਸਾਹਿਬ ਨਾਲ ਗੱਲ ਹੋ ਰਹੀ ਹੈ। ਜਦੋਂ ਪਹਿਲਾਂ ਸ਼ੰਭੂ ਤੇ ਚੱਲੂਗਾ ਕੰਮ, ਫਿਰ ਇਹ ਖਨੌਰੀ ਬਾਰਡਰ ਤੇ ਚੱਲੂਗਾ। ਜਦ ਇਹਨਾਂ ਨੇ ਕਹਿਤਾ, ਪਹਿਲਾਂ ਇਹਨਾਂ ਨੇ ਸਾਨੂੰ ਕਾਲ ਦਿੱਤੀ ਹੋਈ ਹੈ ਵੀ ਅਸੀਂ ਅੱਗੇ ਲੱਗਾਂਗੇ, ਕਿਸੇ ਵੀ ਨੌਜਵਾਨ ਨੇ ਪਹਿਲਾਂ ਅੱਗੇ ਨਹੀਂ ਜਾਣਾ, ਅਸੀਂ ਤੁਹਾਡੇ ਅੱਗੇ ਖੜਾਂਗੇ, ਤੁਸੀਂ ਸਾਡੇ ਪਿੱਛੇ, ਅਸੀਂ ਇਹਨਾਂ ਦੀ ਆਗਿਆ ਦਾ ਪਾਲਣ ਕਰਾਂਗੇ।
ਬਿਲਕੁਲ ਸ਼ਾਂਤੀ ਪੂਰਨ ਤਰੀਕੇ ਦੇ ਨਾਲ ਅੱਗੇ ਵਧਣਗੇ ਕਿਸਾਨ। ਇਹ ਤਿਆਰੀਆਂ ਪੂਰੀਆਂ ਮੁਕੰਮਲ ਨੇ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਉਰੇ ਖਨੌਰੀ ਬਾਰਡਰ ਦੇ ਉੱਪਰ ਅੱਖਾਂ ਦੇ ਉੱਪਰ ਜਿਹੜੀ ਕੋਲਗੇਟ ਲਾਈ ਆ, ਸੀਲਡਾਂ ਇਹਨਾਂ ਨੇ ਨੌਜਵਾਨਾਂ ਨੇ ਜਿਹੜੀਆਂ ਲਾਈਆਂ ਨੇ, ਕਿਉਂਕਿ ਜਦੋਂ ਅਥਰੂ ਗੈਸ ਚੱਲਦਾ ਹੈਗਾ ਉਸ ਤੋਂ ਬਾਅਦ ਜਲਣ ਹੁੰਦੀ ਆ, ਚਿਹਰੇ ਦੇ ਉੱਪਰ ਦਿੱਕਤ ਨਾ ਆਵੇ। ਤੁਸੀਂ ਇਹ ਦੇਖ ਸਕਦੇ ਹੋ ਕਿ ਇੱਧਰ ਸਾਹਮਣੇ ਜਿਹੜਾ ਭਾਰੀ ਪੁਲਿਸ ਬਲ ਜਿਹੜਾ ਇੱਥੇ ਤਾਇਨਾਤ ਹੈਗਾ, ਹਰ ਇੱਕ ਨੇ ਆਪਣਾ ਜਿਹੜਾ ਪਾਣੀ ਨਾਲ ਬੋਰੀਆਂ, ਆਪਣੀਆਂ ਰੁਮਾਲਾਂ ਭਿਉਂ ਕੇ ਜਿਹੜੀਆਂ ਉਹ ਆਪਣੇ ਲਵੇ ਰੱਖੀਆਂ ਹੋਈਆਂ ਨੇ, ਤਾਂ ਜੋ ਜਿਹੜਾ ਅਥਰੂ ਗੈਸ ਦਾ ਜਿਹੜਾ ਅਸਰ ਹੈ ਜਿਹੜਾ ਉਹ ਘੱਟ ਹੋ ਸਕੇ। ਪਰ ਸਿਰਫ ਇੰਤਜ਼ਾਰ ਹੋ ਰਿਹਾ ਕਿ ਜਦੋਂ ਕਿਸਾਨ ਲੀਡਰਾਂ ਦੀ ਜਿਹੜੀ ਨੇਤਾਵਾਂ ਦੀ ਜਿਹੜੀ ਕਾਲ ਆਏਗੀ, ਉਹ ਕਾਲ ਦੇ ਵਿੱਚ ਇਹ ਪਤੰਗ ਦੇਖੋ ਤੁਸੀਂ, ਇਹ ਪਤੰਗ ਰੱਖੇ ਗਏ ਨੇ ਤਾਂ ਜੋ ਜੇ ਡਰੋਨ ਚੱਲਦਾ, ਡਰੋਨ ਦੇ ਨਾਲ ਅਥਰੂ ਗੈਸ ਸੁੱਟੀ ਜਾਂਦੀ ਆ ਤਾਂ ਨੌਜਵਾਨ ਪਤੰਗ ਦੀ ਤਿਆਰੀ। ਅੱਛਾ, ਪਤੰਗ ਦੀ ਤਿਆਰੀ ਕਿਉਂ ਹੋ ਰਹੀ ਆ?
ਡਰੋਨ ਸਿੱਟਾਂਗੇ ਬਾਈ।
ਪਤੰਗ ਜੀ ਸੁੱਟਾਂਗੇ ਉੱਤੋਂ।
ਬਿਲਕੁਲ ਵੱਡੀ ਗਿਣਤੀ 'ਚ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਇੱਥੇ ਪਹੁੰਚੇ ਹੋਏ ਨੇ। ਆ ਸਾਰੀ ਤਿਆਰੀਆਂ ਨੇ। ਹੁਣ ਦੇਖ ਸਕਦੇ ਹੋ ਤੁਸੀਂ ਕਿ ਅਗਰ ਜਦੋਂ ਆਦੇਸ਼ ਮਿਲਦਾ ਹੈ, ਉਸ ਤੋਂ ਬਾਅਦ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ, ਜਿਹੜੇ ਆਪਣੇ ਆਪ ਨੂੰ ਬਚਾਉਣ ਦੇ ਲਈ ਉਹਨਾਂ ਨੇ ਆਪਣੇ ਤੌਰ ਦੇ ਉੱਪਰ, ਜਿਵੇਂ ਪੁਲਿਸ ਕੋਲ ਆਪਣੇ ਜਿਹੜੇ ਸੇਫਟੀ ਉਹ ਹੁੰਦੇ ਨੇ, ਇਹਨਾਂ ਨੇ ਸੇਫਟੀ ਲਈ ਆਪਣੇ ਲਈ ਰੱਖਿਆ ਹੋਏਗਾ। ਹੁਣ ਦੇਖਣਾ ਹੋਏਗਾ ਕਿ ਇਸ ਤੋਂ ਬਾਅਦ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਬਣਦੇ ਨੇ। ਵਿੱਕੀ ਭੁੱਲਰ, ਪੰਜਾਬ, Punjab Tak, ਸੰਗਰੂਰ।